ਲੇਕਿਨ ਜਿੰਨਾ ਸਬਰ ਨਾਲ ਲੜੋਗੇ, ਜਿੱਤਾਂਗੇ, ਅਵਸ਼ ਜਿੱਤਾਂਗੇ। ਸੋ ਮੈਨੂੰ ਵਿਸ਼ਵਾਸ ਦਿਵਾਓ ਜਿੰਨੇ ਇੱਥੇ ਬੈਠੇ ਹੋ, ਕਸਮ ਖਾਓ ਮੇਰੀ ਕਿ ਅੱਗੇ ਤੋਂ ਕਦੇ ਵੀ ਆਗੂਆਂ ਦੀ ਲਕਸ਼ਮਣ ਰੇਖਾ ਪਾਰ ਨਹੀਂ ਕਰੋਗੇ। ਮੇਰੇ ਦੋਸਤੋ, ਅਗਰ ਇਸ ਗੱਲ ਤੇ ਆਪਾਂ ਚੱਲ ਪਏ, ਆਪਣਾ ਡਿਸਪਲਿਨ ਹੈ ਯਾਰ, ਆਪਾਂ ਇੱਕ ਡਿਸਪਲਿਨਡ ਫੋਰਸ ਹੈ। ਅਸੀਂ ਸਾਡਾ ਇੱਕ ਨੌਜਵਾਨ ਗਿਆ ਹੈ, ਉਹਦਾ ਜੋ ਅਸੀਂ ਸੰਸਕਾਰ ਕਰਨ ਦੀ ਪ੍ਰਕਿਰਿਆ ਕਰਨੀ ਸੀ, ਸਰਕਾਰ ਦੇ ਤੁਹਾਡਾ ਦਬਾਅ ਬਹੁਤ ਹੈ। ਅੱਜ ਤੱਕ ਕਿਸੇ ਕਿਸਾਨ ਅੰਦੋਲਨ ਦੇ ਸ਼ਹੀਦ ਨੂੰ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਸਰਕਾਰ ਤੋਂ, ਲੇਕਿਨ ਤੁਹਾਡੇ ਸ਼ਹੀਦ ਨੂੰ ਸਰਕਾਰ ਨੇ ਐਲਾਨ ਕਰਤਾ ਕਿ ਜਿਸ ਤਰੀਕੇ ਦੇ ਨਾਲ ਅਸੀਂ ਦੂਸਰੇ ਸ਼ਹੀਦਾਂ ਨੂੰ ਇੱਕ ਕਰੋੜ ਰੁਪਈਆ ਮੁਆਵਜ਼ਾ ਦਿੰਨੇ ਆ, ਇਹਨੂੰ ਵੀ ਉਸੇ ਤਰੀਕੇ ਦੇ ਨਾਲ ਮੁਆਵਜ਼ਾ ਦੇਵਾਂਗੇ। ਅਗਲੀ ਗੱਲ ਇਹ ਕਹਿਤੀ ਕਿ ਉਸ ਨੌਜਵਾਨ ਦੀ ਭੈਣ ਛੋਟੀ ਬੱਚੀ ਹੈ, ਉਹਨੂੰ ਸਰਕਾਰੀ ਨੌਕਰੀ ਵੀ ਦੇਵਾਂਗੇ, ਇਹ ਵੀ ਮੰਨ ਲਿਆ। ਪਰ ਗੱਲ ਮੁੱਕੀ ਨਹੀਂ। ਅਸੀਂ ਮੰਗ ਕਰਦੇ ਹਾਂ ਕਿ ਸਾਡਾ ਨੌਜਵਾਨ ਸ਼ਹੀਦ ਹੋਇਆ ਕਿਉਂ? ਜਿਨ੍ਹਾਂ ਨੇ ਉਹਨੂੰ ਸ਼ਹੀਦ ਕੀਤਾ, ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ। ਇਹ ਦਬਾਅ ਸਾਡਾ ਪੰਜਾਬ ਗਵਰਨਮੈਂਟ ਤੇ ਹੈ। ਅਸੀਂ ਮੰਗ ਕਰ ਰਹੇ ਹਾਂ ਪੰਜਾਬ ਸਰਕਾਰ ਤੋਂ ਕਿ ਪੰਜਾਬ ਸਰਕਾਰ ਉਹਨਾਂ ਲੋਕਾਂ ਦੇ ਖਿਲਾਫ ਬਣਦੀ ਕਾਰਵਾਈ ਕਰੇ ਜਿਨ੍ਹਾਂ ਨੇ ਆ ਸਾਡੇ ਟਰੈਕਟਰ ਤੋੜੇ ਨੇ, ਜਿਨ੍ਹਾਂ ਨੇ ਸਾਡੇ ਨੌਜਵਾਨ ਨੂੰ ਗੋਲੀ ਮਾਰੀ ਹੈ, ਜਿਨ੍ਹਾਂ ਨੇ ਸਾਡੇ ਜ਼ਖਮੀ ਕੀਤੇ ਨੇ, ਉਹਨਾਂ ਸਾਰਿਆਂ ਦੀ ਐਫ ਆਈ ਆਰ ਦਰਜ ਹੋ ਕੇ ਕਾਰਵਾਈ ਹੋਣੀ ਚਾਹੀਦੀ ਹੈ। ਇਹ ਸਾਡੀ ਮੰਗ ਹੈ। ਪਰ ਉਹਦੇ ਤੇ ਪੰਜਾਬ ਸਰਕਾਰ ਨੂੰ ਅਸੀਂ ਕਹਿੰਦੀ ਜ਼ਰੂਰ ਹੈ ਪੰਜਾਬ ਸਰਕਾਰ ਅਸੀਂ, ਲੇਕਿਨ ਜਿੰਨਾ ਸਬਰ ਨਾਲ ਲੜੋਗੇ, ਜਿੱਤਾਂਗੇ, ਅਵਸ਼ ਜਿੱਤਾਂਗੇ। ਸੋ ਮੈਨੂੰ ਵਿਸ਼ਵਾਸ ਦਿਵਾਓ ਜਿੰਨੇ ਇੱਥੇ ਬੈਠੇ ਹੋ, ਕਸਮ ਖਾਓ ਮੇਰੀ ਕਿ ਅੱਗੇ ਤੋਂ ਕਦੇ ਵੀ ਆਗੂਆਂ ਦੀ ਲਕਸ਼ਮਣ ਰੇਖਾ ਪਾਰ ਨਹੀਂ ਕਰੋਗੇ। ਮੇਰੇ ਦੋਸਤੋ, ਅਗਰ ਇਸ ਗੱਲ ਤੇ ਆਪਾਂ ਚੱਲ ਪਏ, ਆਪਣਾ ਡਿਸਪਲਿਨ ਹੈ ਯਾਰ, ਆਪਾਂ ਇੱਕ ਡਿਸਪਲਿਨਡ ਫੋਰਸ ਹੈ।